ਲੈ ਹਾਂ ਜੇ ਤੁਰੇ ਆਉਣ ਡੇ, ਪਤਾ ਨਹੀਂ ਕਿੱਥੋਂ ਸੈਰਾਂ ਕਰਦੇ ਆਏ ਆ, ਇੱਥੇ ਗਰਮੀ 'ਚ ਸਾਨੂੰ ਮਾਰਤਾ ਵਾ। ਵੇਖਾਂ।
ਕਹਿੰਦੇ ਸ਼ਹਿਰ ਗਏ ਆ ਤੇ ਮੈਂ ਕਿਹਾ ਹੱਥ 'ਚ ਕੁਛ ਵੀ ਨਹੀਂ ਇਹਨਾਂ ਦੇ।
ਇਹੋ ਤੇ ਕੰਮ ਲੱਭਦੀ ਸੀ ਵੀ ਘਰੋਂ ਜਾਊਂਗੀ ਤੇ ਮਾਣਾਈਆਂ ਕਰੂੰਗੀ, ਉਹ ਡਈ ਆ ਕਰਨ। ਉਹਨੂੰ ਜਿੱਦਾਂ ਮਗਰ ਲਾਇਆ ਵਾ ਉਹ ਲੱਗਾ ਵਾ ਚੁੱਪ ਕਰਕੇ।
ਚੱਲ ਵੇਖਦੇ ਆਉਂਦੇ ਕੀ ਕਹਿੰਦੇ।
ਚੱਲ ਕਰਿਓ ਗੱਲ ਹੁਣ ਇਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੁੱਤ, ਕਿੱਥੇ ਗਏ ਤੁਸੀਂ?
ਅਸੀਂ ਡੈਡੀ ਜੀ ਸ਼ਹਿਰ ਤੱਕ ਹੀ ਗਏ ਹਾਂ ਕੰਮ ਉੱਥੇ, ਗਾਂਹ ਜੋ ਇੱਥੇ ਖਲੋਤੇ ਬਾਹਰ ਤੁਸੀਂ।
ਨਹੀਂ ਨਹੀਂ, ਗਾਂਹ ਜਾ ਕੇ ਅਸੀਂ ਕੀ ਕਰਨਾ ਵਾ? ਜਿਹੜੀ ਗੱਲ ਕਰਨੀ ਇੱਥੇ ਹੀ ਕਰ ਲਓ।
ਸਾਨੂੰ ਦੋ ਤਿੰਨ ਘੰਟੇ ਤੇ ਅੱਗੇ ਖਲੋਤਿਆਂ ਨੂੰ ਹੋ ਗਏ ਆ।
ਓਹੋ, ਤੇ ਤੁਸੀਂ ਮੈਨੂੰ ਫੋਨ ਕਰਾ ਦਿੰਦੇ, ਪਰ ਮੇਰਾ ਫੋਨ ਬੰਦ ਹੋ ਗਿਆ ਸੀ ਨਾ।
ਓਏ ਉਹ ਤੇ ਮੈਂ ਦੁਕਾਨ ਵਾਲੇ ਨੂੰ ਪੁੱਛਿਆ ਸੀ ਮੁੰਡੇ ਨੂੰ, ਤੇ ਕਹਿੰਦਾ ਭਾਜੀ ਬੰਦ ਆਉਣ ਡਿਆ ਵਾ।
ਅੱਛਾ।
ਅਸੀਂ ਨਾ ਪੁੱਤ ਤੈਨੂੰ ਲੈਣ ਆਏ ਆ ਤੇ ਤੂੰ ਸਾਡੇ ਨਾਲ ਚੱਲ।
ਲਵਲੀ ਕਹਿਣ ਡਿਆ ਵੀ ਮੈਂ ਜੋਬਨ ਨੂੰ ਮਿਲਣਾ ਵਾ, ਮੈਨੂੰ ਬੜਾ ਜ਼ਰੂਰੀ ਕੰਮ ਆ, ਤੇ ਚੱਲ ਸਾਡੇ ਨਾਲ ਹੀ ਹੁਣ।
ਓਏ ਉਹ ਫੋਨ ਕਰਦਾ ਸੀ ਤੇ ਤੇਰਾ ਲੱਗਦਾ ਨਹੀਂ ਆ, ਉਹ ਕਹਿੰਦਾ ਮੈਨੂੰ ਕੰਮ ਬੜਾ ਜ਼ਰੂਰੀ ਆ ਤੇ ਉਹਨੂੰ ਲੈ ਕੇ ਆਓ ਤੁਸੀਂ।
ਵੇਖ ਲਾ, ਸਾਡੀ ਇੱਜ਼ਤ ਦਾ ਸਵਾਲ ਵਾ, ਤੇ ਚੁੱਪ ਕਰਕੇ ਤੇ ਦੋਵੇਂ ਜਾਣੇ ਸਾਡੇ ਨਾਲ ਤੁਰ ਪੋ।
ਡੈਡੀ ਜੀ, ਨਾਲ ਕਿੱਦਾਂ ਜਾਣਾ ਵਾ? ਮੈਂ ਤਾਂ ਹੁਣ ਇੱਥੇ ਕੰਮ ਲੱਗਾ ਵਾਂ, ਤੇ ਜੇ ਮੈਂ ਕੰਮ ਛੱਡ ਕੇ ਗਿਆ ਤਾਂ ਉਹਨਾਂ ਨੇ ਮੈਨੂੰ ਕੰਮ ਤੋਂ ਕੱਢ ਦੇਣਾ ਵਾ। ਨਾਲੇ ਹੁਣ ਇੱਥੇ ਅਸੀਂ ਘਰ ਲਿਆ ਵਾ ਕਿਰਾਏ ਤੇ, ਸਮਾਨ ਲਿਆਂਦਾ ਵਾ, ਸਾਰਾ ਕੁਝ ਕਿੱਦਾਂ ਛੱਡ ਕੇ ਜਾਵਾਂਗੇ? ਹੁਣ ਮੁਸ਼ਕਲ ਹੋਈ ਡੀ ਆ, ਹੁਣ ਨਹੀਂ ਜਾਇਆ ਜਾਣਾ।
ਜੇ ਤੂੰ ਸਾਡੇ ਨਾਲ ਨਾ ਨਾ ਗਿਆ ਤਾਂ ਸਾਡੀ ਬੇਇੱਜ਼ਤੀ ਹੋਣੀ ਆ, ਤੇ ਚੁੱਪ ਕਰਕੇ ਨਾਲ ਤੁਰ ਪਾ ਸਾਡੇ। ਮੈਂ ਪਹਿਲਾਂ ਵੀ ਤੈਨੂੰ ਦੱਸਿਆ ਵਾ।
ਓਏ ਉਦਾਂ ਤੇ ਜੋਬਨ ਕੋਈ ਗੱਲ ਨਹੀਂ ਸੀ, ਹੁਣ ਰੁਪਿੰਦਰ ਫੋਨ ਕਰੀ ਜਾਣ ਡਈ ਆ ਵੀ ਜਾਓ ਉਹਨਾਂ ਨੂੰ ਨਾਲ ਲੈ ਕੇ ਆਓ, ਤੇ ਦੱਸ ਉਹਨਾਂ ਨੂੰ ਕੀ ਜਵਾਬ ਦੇਵਾਂਗੇ ਅਸੀਂ ਜਾ ਕੇ ਉੱਥੇ?
ਲਵਲੀ ਵੀ ਕਹਿਣ ਡਿਆ ਵਾ ਵੀ ਜੋਬਨ ਕਿੱਥੇ ਗਿਆ, ਮੈਂ ਉਹਦਾ ਫੋਨ ਲਾਉਣਾ ਤਾਂ ਫੋਨ ਵੀ ਨਹੀਂ ਲੱਗਦਾ।
ਗੱਲ ਤੇ ਤੇਰੇ ਕੰਮ ਦੀ ਆ, ਤੇ ਦੋ ਚਾਰ ਛੁੱਟੀਆਂ ਲੈ ਲਾ ਤੇ ਇੱਥੇ ਜਿੰਦਰਾ ਤੇ ਵੱਜਿਆ ਹੀ ਆ, ਤੇ ਇਦਾਂ ਚੱਲ ਮੇਰਾ ਵੀਰ ਸਾਡੇ ਨਾਲ ਚੱਲ ਤੂੰ।
ਡੈਡੀ ਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਪਰ ਜੇ ਤੁਸੀਂ ਕਹੋ ਨਾ ਕਿ ਹੁਣ ਆਹ ਘਰ ਛੱਡ ਕੇ ਫੇਰ ਉੱਥੇ ਜਾਣਾ, ਤੇ ਉਹ ਕੰਮ ਔਖਾ ਹੋ ਜਾਣਾ ਵਾ। ਹੁਣ ਉਹ ਕੰਮ ਨਹੀਂ ਆ ਹੋਣਾ। ਬਾਕੀ ਚਲੋ ਲਵਲੀ ਹੁਣਾਂ ਨੂੰ ਮਿਲਣਾ ਵਾ, ਤੇ ਉੱਦਾਂ ਮੈਂ ਜਾ ਕੇ ਤਾਂ ਉਹਨਾਂ ਨੂੰ ਮਿਲ ਆਵਾਂਗਾ ਕਿਸੇ ਦਿਨ ਜਾ ਕੇ। ਇੰਨਾ ਕੁ ਕੰਮ ਮੈਂ ਕਰ ਸਕਦਾ ਵਾਂ, ਪਰ ਉੱਥੇ ਨਹੀਂ ਹੁਣ ਜਾਇਆ ਜਾਣਾ।
ਵੇਖ ਲਈ ਜੇ ਉਹਦੀ ਜ਼ਬਾਨ, ਨਿੱਕੇ ਹੁੰਦੇ ਨੇ ਚੁੱਕ ਲਿਆਏ ਸੀ ਵੀ ਇਹਨੂੰ ਪਾਲਣਾ ਵਾ ਤੇ ਆਪਣਾ ਪੁੱਤ ਬਣਾਉਣਾ ਵਾ। ਕਦੀ ਬਗਾਨੇ ਵੀ ਆਪਣੇ ਬਣਦੇ ਹੁੰਦੇ ਆ? ਮੂੰਹ ਤੇ ਜਵਾਬ ਦੇਣ ਡਿਆ ਵਾ ਵੀ ਨਹੀਂ ਜਾਇਆ ਜਾਣਾ। ਅਜੇ ਸਭ ਕੁਝ ਇਹਨੂੰ ਦੱਸਿਆ ਵੀ ਆ ਵੀ ਸਾਡੀ ਇੱਜ਼ਤ ਦਾ ਸਵਾਲ ਵਾ।
ਉਹ ਚੱਲ ਕੋਈ ਨਹੀਂ ਰਮਨ, ਚੱਲ ਜਾਂਦਾ ਵਾ।
ਚੱਲ ਕਿੱਦਾਂ ਜਾਂਦਾ ਵਾ, ਜਵਾਬ ਤੇ ਦੇਈ ਜਾਣ ਡਿਆ ਵਾ ਉਹ।
ਉਹ ਹੌਸਲਾ ਤੇ ਕਰ।
ਡੈਡੀ ਜੀ, ਜਿਹੜੇ ਹਾਲਾਤਾਂ ਵਿੱਚ ਮੈਂ ਘਰੋਂ ਨਿਕਲਿਆ ਸੀ ਨਾ, ਉਹ ਮੈਨੂੰ ਹੀ ਪਤਾ ਵਾ। ਉਹ ਤੋਂ ਬਾਅਦ ਦੋਵਾਂ ਜਣਿਆਂ ਨੇ ਅਸੀਂ ਕਿੱਦਾਂ ਦਿਨ ਕੱਟੇ ਆ, ਉਹ ਵੀ ਸਾਨੂੰ ਹੀ ਪਤਾ ਵਾ। ਤੇ ਹੁਣ ਤੁਸੀਂ ਕਹਿੰਦੇ ਜੇ ਸਾਡੇ ਨਾਲ ਚਲੋ, ਇਹ ਕੰਮ ਨਹੀਂ ਹੋਣਾ ਅੰਮੀ ਜੀ। ਤੁਸੀਂ ਵੇਖ ਲਓ ਆਪਣਾ, ਜੇ ਤੇ ਲਵਲੀ ਵੀਰ ਮੰਨਦਾ ਠੀਕ ਆ, ਜੇ ਕਹੋ ਤੇ ਮੈਂ ਉਹਨਾਂ ਦੇ ਘਰ ਜਾ ਕੇ ਮਿਲ ਆਉਣਾ ਉਹਨਾਂ ਨੂੰ, ਪਰ ਮੈਂ ਉਸ ਘਰ 'ਚ ਨਹੀਂ ਵਾਪਸ ਜਾਣਾ।
ਜੋਬਨ, ਜੇ ਤੂੰ ਘਰ ਨਹੀਂ ਜਾਣਾ ਤੇ ਫਿਰ ਪ੍ਰਾਹੁਣੇ ਕੀ ਕੀ ਕਰਨ ਜਾਣਾ ਤੂੰ? ਕੀ ਕਹੇਂਗਾ ਉਹਨੂੰ?
ਮੇਰੀ ਗੱਲ ਸੁਣ, ਤੂੰ ਆਪਣੀਆਂ ਮਰਜ਼ੀਆਂ ਕਰਨ ਜੋਗਾ ਹੋ ਗਿਆ ਵਾ, ਮੈਂ ਮੰਨਦੀ ਆ, ਪਰ ਤੈਨੂੰ ਉਹ ਦਿਨ ਭੁੱਲ ਗਏ ਆ ਜਿੱਦਾਂ ਨਿੱਕੇ ਜਿਹੇ ਨੂੰ ਲਿਆ ਕੇ ਸਾਰੇ ਕੰਮ ਅਸੀਂ ਤੇਰੇ ਕੀਤੇ? ਹੁਣ ਤੂੰ ਆਪ ਹੁਦਰਾ ਹੋ ਗਿਆ ਵਾ, ਸਾਨੂੰ ਜਵਾਬ ਦੇਣ ਡਿਆ ਵਾ ਵੀ ਮੈਂ ਜਾਣਾ ਹੀ ਨਹੀਂਗਾ। ਇਹ ਤੈਨੂੰ ਜਾਣਾ ਹੀ ਪੈਣਾ ਵਾ।
ਰਮਨ, ਇਹੋ ਤੇ ਸਾਡੇ ਕੋਲ ਗਲਤੀ ਹੋ ਗਈ ਆ, ਕਮਾਉਣ ਜੋਗਾ ਕਰਜ਼ ਦਿੱਤਾ ਇਹਨੂੰ।
ਤੁਸੀਂ ਵੀ ਮੈਨੂੰ ਹੀ ਗਲਤ ਕਹਿੰਦੇ ਸੀ, ਆਪਣੇ ਨਾ ਕੰਨੀ ਸੁਣ ਲਓ ਹੁਣ ਵੀ ਕੀ ਕਹਿਣ ਡਿਆ ਵਾ।
ਕਹਿਣਾ ਕੀ ਆ, ਨਹੀਂ ਤੇ ਫਿਰ ਚੱਲ ਜਾਂਦੇ ਆ, ਅਸੀਂ ਕੀ ਕਰਨਾ ਫਿਰ।
ਚਲ ਜਾਂਦੇ ਆ। ਇਹ ਸਾਡੀ ਇੰਨੀ ਗੱਲ ਵੀ ਨਾ ਮੰਨੂਗਾ? ਫਿਰ ਇਹਦਾ ਮਤਲਬ ਆ ਵੀ ਸਾਡੀ ਬੇਇੱਜ਼ਤੀ ਕਰਾਉਣ ਵਿੱਚ ਹੀ ਖੁਸ਼ ਵਾ ਨਾ, ਵੀ ਮਾਂ ਪਿਓ ਦੀ ਬੇਇੱਜ਼ਤੀ ਹੋਵੇ।
ਡੈਡੀ ਜੀ, ਮੈਂ ਤੁਹਾਡੀ ਗੱਲ ਮੰਨਦਾ ਵਾਂ ਕਿ ਤੁਸੀਂ ਮੈਨੂੰ ਉੱਥੋਂ ਲਿਆਂਦਾ ਸੀ ਨਿੱਕੇ ਹੁੰਦੇ ਨੂੰ। ਚਲੋ ਤੁਹਾਡੇ ਮਨ 'ਚ ਜੋ ਆਈ ਤੁਸੀਂ ਉਹ ਕੀਤਾ, ਤੇ ਜਿੱਥੋਂ ਤੁਸੀਂ ਮੈਨੂੰ ਲਿਆਂਦਾ ਸੀਗਾ ਉਹਨਾਂ ਨੇ ਤੇ ਕੋਠੀਆਂ ਪਾਈਆਂ ਵਾ, ਪੈਲੀ ਵੀ ਬਣਾ ਗਏ, ਸਭ ਕੁਝ ਕੀਤਾ। ਤੇ ਫਿਰ ਇਹਦਾ ਮਤਲਬ ਇਹ ਹੈ ਵੀ ਜੇ ਮੈਂ ਉੱਥੇ ਹੁੰਦਾ ਤੇ ਫਿਰ ਮੇਰਾ ਵੀ ਇੰਨਾ ਕੁਝ ਬਣ ਜਾਣਾ ਸੀ ਨਾ। ਗੱਲ ਤੇ ਫਿਰ ਇਹੋ ਹੀ ਹੈ ਨਾ। ਤੇ ਨਾਲੇ ਜੇ ਵੀ ਤੁਸੀਂ ਮੈਨੂੰ ਲਿਆਂਦਾ ਸੀਗਾ ਤੇ ਮੈਂ ਕਿਹੜਾ ਕਿਸੇ ਗੱਲ ਤੋਂ ਪਿੱਛੇ ਰਿਹਾ, ਹਰੇਕ ਕੰਮ ਕਰਦਾ ਰਿਹਾ, ਘਰ ਨੂੰ ਘਰ ਹੀ ਮੰਨਿਆ ਸੀਗਾ। ਮੈਂ ਕਿਹੜਾ ਤੁਹਾਡੀ ਗੱਲ ਨਹੀਂ ਮੰਨਦਾ। ਤੇ ਪਰ ਹੁਣ ਕੰਮ ਜ਼ਿਆਦਾ ਵੱਧ ਗਿਆ ਸੀਗਾ, ਹੁਣ ਨਹੀਂ ਉੱਥੇ ਗੱਲ ਬੰਨੀ।
ਵੀ ਜੇ ਤੈਨੂੰ ਇੱਥੇ ਲੈਂਦਾ ਤਾਂ ਮਾੜਾ ਨਹੀਂ ਕੁਝ ਵੀ ਕੀਤਾ। ਉਹਨਾਂ ਨੇ ਹੁਣ ਕੋਠੀਆਂ ਬਣਾਈਆਂ ਵਾ, ਜ਼ਮੀਨਾਂ ਬਣਾਈਆਂ ਵਾ, ਮਿਹਨਤ ਕੀਤੀ ਆ। ਜਿੱਦਣ ਤੈਨੂੰ ਅਸੀਂ ਇੱਥੇ ਲੈ ਕੇ ਆਏ ਨਾ, ਉਦੋਂ ਤੇ ਉੱਥੇ ਕੁਝ ਵੀ ਹੈ ਨਹੀਂ ਸੀ। ਤੂੰ ਵੀ ਇੱਥੇ ਮਿਹਨਤ ਕਰਦਾ ਤੇ ਤੂੰ ਵੀ ਕੋਠੀ ਬਣਾ ਲੈਂਦਾ, ਘਰ ਬਾਰ ਸਭ ਕੁਝ ਵਧੀਆ ਬਣ ਜਾਂਦਾ ਜੇ ਤੂੰ ਮਿਹਨਤ ਕਰਦਾ। ਤੇ ਤੈਨੂੰ ਤੇ ਮੈਂ ਹਰ ਟਾਈਮ ਇਹੋ ਗੱਲ ਕਹਿੰਦੀ ਰਹੀ ਵੀ ਪੁੱਤ ਪੈਲੀ ਤੇ ਇੱਥੇ ਹੀ ਰਹਿਣੀ ਆ, ਹੱਥੀਂ ਮਿਹਨਤ ਕਰ, ਕੁਝ ਨਾ ਕੁਝ ਬਣ ਜਾਊਗਾ। ਪਰ ਤੂੰ ਤਾਂ ਮੇਰੀ ਇੱਕ ਵੀ ਗੱਲ ਨਹੀਂ ਸੁਣੀ। ਤੂੰ ਤਾਂ ਉਹ ਦੋ ਚੌਂ ਕਿੱਲਿਆਂ ਦੇ ਦੁਆਲੇ ਹੀ ਫਿਰਦਾ ਰਿਹਾ, ਬਸ ਇਹੋ ਹੀ ਆ, ਇਹੋ ਹੀ ਆ। ਹੁਣ ਉਹਨਾਂ ਦੀਆਂ ਰੀਸਾਂ ਕਿੱਦਾਂ ਕਰ ਲੇਗਾ?
ਮਨ ਉਹਨਾਂ ਕੋਲ ਗੁਣ ਸਾਰੇ ਹੈਗੇ ਸੀ, ਕੋਈ ਟਰੈਕਟਰਾਂ ਦਾ ਕੰਮ ਕਰਨ ਡਿਆ, ਕੋਈ ਕੋਈ ਕਰਨ ਡਿਆ ਸੀ। ਇਹ ਸਾਰਾ ਦਿਨ ਰਹਿੰਦਾ ਸੀ ਵਿਹਲਾ, ਕੰਮ ਕੋਈ ਕਰਦਾ ਨਹੀਂ ਸੀ। ਉਹ ਜਿਹੜੇ ਚਾਰ ਪੰਜ ਕਿੱਲੇ ਉਹਨਾਂ ਦੇ ਦੁਆਲੇ ਘੁੰਮਦਾ ਰਹਿੰਦਾ ਸੀ।
ਹੁਣ ਆ ਜਾ ਕੇ ਕਸੂਰ ਸਾਡਾ ਨਿਕਲ ਗਿਆ ਵੀ ਉਹਨਾਂ ਨੇ ਘਰ ਬਾਹਰ ਬਣਾਏ ਆ। ਹੁਣ ਅਸੀਂ ਦੋਵੇਂ ਜਾਣੇ ਤੈਨੂੰ ਕਿੱਥੋਂ ਕੋਠੀਆਂ ਏਡੀਆਂ ਵੱਡੀਆਂ ਬਣਾ ਦਿੰਦੇ? ਤੇਰਾ ਵੀ ਤਾਂ ਫਰਜ਼ ਬਣਦਾ ਸੀ ਨਾ ਕੋਈ ਮਿਹਨਤ ਕਰਨ ਦਾ। ਉਦੋਂ ਤੂੰ ਹੱਥ ਤੇ ਹੱਥ ਰੱਖ ਕੇ ਬਹਿ ਰਿਹਾ ਤੇ ਹੁਣ ਇੱਥੇ ਆਣ ਕੇ ਗੱਡੀਆਂ ਧੋਣ ਡਿਆ ਵਾ। ਕੋਈ ਅਕਲ ਨੂੰ ਹੱਥ ਮਾਰ। ਸਾਡੀ ਵੀ ਬੇਇੱਜ਼ਤੀ ਹੁੰਦੀ ਆ, ਜਿਹੜਾ ਕੋਈ ਵੇਂਦਾ ਉਹ ਜਾ ਕੇ ਸਾਨੂੰ ਦੱਸਦਾ ਵਾ ਵੀ ਉੱਥੇ ਲੱਗਾ ਵਾ ਲੋਕਾਂ ਦੀਆਂ ਗੱਡੀਆਂ ਧੋਂਦਾ ਵਾ। ਤੇ ਚੁੱਪ ਕਰਕੇ ਤੂੰ ਨਾਲ ਤੁਰ ਪਾ।
ਅਜੇ ਤੇ ਰਮਨ ਆਪਣੇ ਸ਼ਰੀਕੇ 'ਚ ਨਹੀਂ ਆ ਪਤਾ ਵੀ ਇਹ ਕੰਮ ਕਰਦਾ ਫਿਰਨ ਡਿਆ, ਲੋਕਾਂ ਆਖਣਾ ਲਿਆ ਕੇ ਤੇ ਉਹਨੂੰ ਹੁਣ ਉੱਥੇ ਲਾਤਾ ਵਾ।
ਤੇ ਕਿੰਨਾ ਕੁ ਚਿਰ ਪੜਦਾ ਰਹਿਣਾ ਵਾ? ਅਕਸਰ ਸਰੀਕੇ ਵਿੱਚ ਪਤਾ ਲੱਗਣਾ ਹੀ ਆ, ਬਹੁਤਾ ਚਿਰ ਲੁਕਾ ਨਹੀਂ ਰਹਿੰਦਾ ਹੁੰਦਾ।
ਉਹ ਨਾਲੇ ਇਹਨਾਂ ਨੇ ਰਮਨ ਸਾਡਾ ਨੱਕ ਵਢਾਉਣਾ ਵਾ, ਤੈਨੂੰ ਮੈਂ ਸਿੱਧੀ ਦੱਸਾਂ ਗੱਲ।
ਜੋਬਨ, ਇੱਕੋ ਗੱਲ ਦੱਸ ਦੇ ਵੀ ਤੂੰ ਸਾਡੇ ਨਾਲ ਜਾਣਾ ਵਾ ਕਿ ਜਾਂ ਨਹੀਂ ਜਾਣਾ?
ਡੈਡੀ ਜੀ, ਗੱਲ ਤਾਂ ਸੀਗੀ ਸਾਰੀ ਮੌਕੇ ਦੀ। ਜੇ ਮੈਨੂੰ ਮੌਕਾ ਮਿਲਦਾ ਤੇ ਮੈਂ ਕਿਹੜਾ ਵਿਹਲਾ ਬਹਿਣਾ ਸੀਗਾ। ਤੇ ਨਾਲੇ ਮੈਨੂੰ ਪਤਾ ਵਾ ਜਾਂ ਮੇਰੇ ਰੱਬ ਨੂੰ ਪਤਾ ਵੀ ਉਹ ਘਰ 'ਚ ਮੇਰੇ ਨਾਲ ਕੀ ਕੁਛ ਹੁੰਦਾ ਰਿਹਾ ਵਾ। ਬਾਕੀ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ। ਜੇ ਤੁਸੀਂ ਗਾਂਹ ਆਉਣਾ ਤੇ ਮੈਂ ਲੱਗਾ ਜਿੰਦਰਾ ਖੋਲਣ, ਆ ਜਾਓ ਗਾਂਹ। ਜੇ ਨਹੀਂ ਤੇ ਤਾਂ ਵੀ ਤੁਹਾਡੀ ਮਰਜ਼ੀ ਆ, ਪਰ ਮੈਂ ਉਸ ਘਰ 'ਚ ਦੁਬਾਰਾ ਨਹੀਂ ਜੇ ਜਾਣਾ, ਇਹ ਮੈਂ ਤੁਹਾਨੂੰ ਪੱਕੀ ਸਪਸ਼ਟ ਗੱਲ ਕਹਿਣ ਡਿਆ। ਜੋਤ ਚਲੋ।
ਵੇਖ ਜੋਬਨ, ਜੇ ਤੂੰ ਸਾਡੇ ਨਾਲ ਸਾਡੇ ਨਹੀਂ ਨਾ ਉੱਥੇ ਜਾਣਾ ਤੇ ਅਸੀਂ ਵੀ ਤੇਰੇ ਘਰ ਕੀ ਕਰਨਾ ਜਾ ਕੇ ਫਿਰ।
ਚਲੋ ਵੇਖ ਲਓ ਤੁਹਾਡੀ ਮਰਜ਼ੀ ਆ ਫਿਰ।
ਚੱਲੀਏ ਫਿਰ ਰਮਨ, ਆ ਬਹੁਤਾ ਕਹਿਣ ਦਾ ਫਾਇਦਾ ਕੋਈ ਨਹੀਂ ਹੈ।
ਚਲੋ।
ਤੁਹਾਨੂੰ ਮੈਂ ਕਹਿੰਦੀ ਹਾਂ ਨਾ ਵੀ ਨਾ ਆਈਏ, ਬੇਇੱਜ਼ਤੀ ਹੋਣੀ ਆ। ਚੰਗੇ ਰਹੇ ਜੇ ਬੇਇੱਜ਼ਤੀ ਕਰਵਾ ਕੇ। ਅੱਗੇ ਇੱਕ ਵਾਰ ਆਏ, ਉਦੋਂ ਵੀ ਇਦਾਂ ਹੀ ਮੁੜ ਕੇ ਗਏ, ਹੁਣ ਫੇਰ।
ਉਹ ਮੇਰੀ ਗੱਲ ਸੁਣ, ਮੈਨੂੰ ਤੇ ਇਹ ਹੀ ਵੀ ਚੱਲ ਤੂੰ ਨਾਲ ਜਾਏਂਗੀ ਤੇ ਕੋਈ ਸ਼ਰਮ ਕਰੂਗਾ ਵੀ ਮੰਮੀ ਆਈ ਹੈ ਨਾਲ। ਉਹ ਤੇ ਆਕੜ ਗਿਆ ਮਾਵਾਂ ਦੇ ਆਟੇ ਵਾਂਗੂ।
ਉਹਨੂੰ ਸ਼ਰਮ ਕਾਦੀ ਆ? ਦੂਜੀ ਗੱਲ ਇਹ ਆ, ਫਿਕਰ ਤੇ ਮੈਨੂੰ ਇਹ ਵੱਡ ਵੱਡ ਖਾਣ ਡਿਆ ਵਾ ਵੀ ਮੈਂ ਰੁਪਿੰਦਰ ਨੂੰ ਕੀ ਜਵਾਬ ਦਊਂਗੀ ਤੇ ਲਵਲੀ ਨੂੰ ਕੀ ਜਵਾਬ ਦਊਂਗੀ। ਕੱਲ ਨੂੰ ਉਹਨਾਂ ਨੇ ਘਰ ਆਉਣਾ ਵਾ।
ਤੂੰ ਦੱਸਦੀ ਰੁਪਿੰਦਰ ਨੂੰ ਫੋਨ ਤੇ ਵੀ ਅਸੀਂ ਗਏ ਤੇ ਉਹ ਨਹੀਂ ਆਏ ਸਾਡੇ ਨਾਲ।
ਆਹੋ, ਮੈਂ ਪਹਿਲਾਂ ਦੱਸ ਦੂੰਗੀ, ਫਿਰ ਉਸੇ ਹਿਸਾਬ ਨਾਲ ਆਪੇ ਲਵਲੀ ਨਾਲ ਗੱਲ ਕਰ ਲੂਗੀ।
ਠੀਕ ਆ ਕਿ ਨਹੀਂ? ਆਹ ਦੱਸ ਦਾਂਗੇ ਵੀ ਬਿਮਾਰ ਹੋਈ ਤੇ ਤਾਂ ਨਹੀਂ ਆਇਆ ਉਹ।
ਚਲ ਠੀਕ ਆ।
ਠੀਕ ਆ ਕਿ ਨਹੀਂ? ਭੱਜ ਤੇ ਮਾਰਨਾ ਹੀ ਆ ਕੋਈ ਨਾ ਕੋਈ।
ਆਹੋ, ਕੋਈ ਨਾ ਕੋਈ ਗਲਤ ਕਰਨੀ।
ਮੰਮੀ ਹੁਣਾਂ ਨੇ ਘੜੀ ਕੁ ਦੀ ਘੜੀ ਆ ਕੇ ਨਾ ਤੇ ਸਾਰਾ ਕੁਝ ਫੇਰ ਤਾਜ਼ਾ ਕਰਤਾ ਵਾ। ਕੀ ਲੋੜ ਸੀ ਇੱਥੇ ਆਉਣ ਦੀ? ਜੇ ਲਵਲੀ ਵੀਰ ਦੀ ਗੱਲ ਸੀਗੀ ਤੇ ਉਹਨੂੰ ਕੋਈ ਬਹਾਨਾ ਮਾਰ ਦਿੰਦੇ।
ਚੱਲ ਕੋਈ ਗੱਲ ਨਹੀਂ, ਤੁਸੀਂ ਕਿਉਂ ਫਿਕਰ ਕਰਨ ਦੇ? ਪਰ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਮੰਮੀ ਹੁਣਾਂ ਦੇ ਨਾਲ ਜਾਣਾ ਚਾਹੀਦਾ ਹੈ?
ਨਹੀਂ ਜੋਤ, ਜਿੱਦਾਂ ਮੰਮੀ ਝੂਠੀਆਂ ਸੱਚੀਆਂ ਗੱਲਾਂ ਬਣਾ ਕੇ ਸਾਨੂੰ ਬੁਰੇ ਬਣਾਉਂਦੇ ਸੀ ਨਾ, ਉੱਥੇ ਜਾਣ ਦਾ ਕੋਈ ਮਤਲਬ ਹੀ ਨਹੀਂ। ਤੇ ਨਾਲੇ ਜਿੱਥੇ ਇੱਜ਼ਤ ਨਾ ਨਾ ਹੋਵੇ, ਉੱਥੇ ਜਾਣਾ ਹੀ ਨਹੀਂਗਾ ਚਾਹੀਦਾ। ਮੈਂ ਇਹ ਗੱਲ ਮੰਨਦਾ ਵਾਂ ਕਿ ਨਿੱਕੇ ਹੁੰਦਿਆਂ ਮੈਨੂੰ ਉਹਨਾਂ ਲਿਆਂਦਾ, ਸਾਰੇ ਕੰਮ ਮੇਰੇ ਕੀਤੇ, ਪਰ ਤੁਸੀਂ ਆਪ ਸੋਚੋ, ਜੇ ਮੈਨੂੰ ਨਾ ਲਿਆਉਂਦੇ ਤੇ ਮੈਂ ਵੀ ਅੱਜ ਵਧੀਆ ਘਰ 'ਚ ਰਹਿਣ ਡਿਆ ਹੋਣਾ ਸੀ ਕਿ ਨਹੀਂ? ਸਾਨੂੰ ਆਹ ਦਰ ਦਰ ਦੀਆਂ ਠੋਕਰਾਂ ਤਾਂ ਨਹੀਂ ਖਾਣੀਆਂ ਪੈਣੀਆਂ।
ਚੱਲ ਕੋਈ ਗੱਲ ਨਹੀਂ, ਤੁਸੀਂ ਐਵੇਂ ਫਿਕਰ ਨਾ ਕਰੋ। ਮੈਂ ਤੇ ਬਸ ਤਾਂ ਕਿਹਾ ਸੀ, ਉਧਰ ਰੁਪਿੰਦਰ ਦੀ ਵੀ ਜ਼ਿੰਦਗੀ ਦਾ ਸਵਾਲ ਆ ਨਾ, ਕੀ ਪਤਾ ਕੀ ਕੀ ਕਹਿੰਦੇ ਹੋਣਗੇ ਉਹਨੂੰ, ਜਿਹੜਾ ਇੱਥੋਂ ਤੱਕ ਆ ਗਿਆ। ਨਹੀਂ ਤੇ ਤੁਹਾਨੂੰ ਪਤਾ ਆ, ਮੰਮੀ ਥੋੜੀ ਕਿਤੇ ਕਿਸੇ ਦਾ ਤਰਲਾ ਥੋੜੀ ਮਾਰਦੇ।
ਗੱਲ ਤੇ ਤੁਹਾਡੀ ਠੀਕ ਵਾ, ਪਰ ਹੁਣ ਮੈਂ ਕੀ ਕਰ ਸਕਦਾ? ਰੁਪਿੰਦਰ ਨੂੰ ਮੈਂ ਆਪਣੀ ਭੈਣ ਹੀ ਸਮਝਦਾ ਵਾਂ, ਪਰ ਰੁਪਿੰਦਰ ਨੇ ਕਿਹੜੀ ਘੱਟ ਕੀਤੀ ਸੀ ਉਦੋਂ?
ਕੋਈ ਨਹੀਂ, ਵੇਖ ਲਓ ਜਿੱਦਾਂ ਵੀ ਠੀਕ ਲੱਗਦਾ ਵਾ। ਆ ਜਾਓ ਫਿਰ ਘਰ ਤੇ ਚੱਲੀਏ, ਜੋ ਹੋ ਗਿਆ ਉਹ ਤੇ ਹੋ ਹੀ ਗਿਆ ਵਾ।
ਚਲੋ।
ਬਹੁਤ ਹੀ ਮੈਂ ਕੁਰਸੀ ਲਿਆਵਾਂ?
ਲੈ ਆ।
ਪਾਣੀ ਲਿਆਵਾਂ, ਪੀਣਾ ਜੇ?
ਰਮਨ, ਪਾਣੀ ਕੀ ਪੈਣਾ, ਬਹਿ ਜਾ। ਆਹ ਤੇ ਖੇਹ ਪਵਾਤੀ ਸਾਡੇ ਸਿਰ 'ਚ ਤੇ।
ਮੈਂ ਤੁਹਾਨੂੰ ਘਰੋਂ ਹੀ ਕਿਹਾ ਸੀ, ਕਿਉਂਕਿ ਮੈਨੂੰ ਉਹਦੀ ਕਰਤੂਤ ਦਾ ਪਤਾ ਸੀ। ਪਹਿਲੀ ਵਾਰਾਂ ਗਏ ਸੀ ਤੁਸੀਂ ਲੈਣ, ਉਦੋਂ ਤੁਹਾਡੇ ਨਾਲ ਨਹੀਂ ਆਇਆ, ਹੁਣ ਉਹਨੇ ਕਿੱਥੋਂ ਆਉਣਾ ਸੀ? ਮੈਂ ਤਾਂ ਤਾਂ ਨਾਲ ਚਲ ਗਈ ਵੀ ਜੇ ਮੈਂ ਨਾ ਗਈ ਤੇ ਤੁਸੀਂ ਕਹਿਣਾ ਵਾ ਵੀ ਰਮਨ ਉਹਨੇ ਆ ਜਾਣਾ ਸੀ, ਤੂੰ ਨਹੀਂ ਗਈ। ਹੁਣ ਵੇਖ ਲਓ, ਕਸੂਰ ਮੇਰਾ ਵਾ ਕਿ ਉਹਨਾਂ ਦਾ ਵਾ? ਮੈਨੂੰ ਤੇ ਆਪ ਗੋਡੇ ਗੋਡੇ ਸ਼ਰਮ ਆਉਣ ਡਈ ਅੰਤਰੀ। ਮਗਰ ਗਏ ਆ ਤਾਂ ਤਾਂ ਵੀ ਆਕੜ ਵੇਖ। ਉਹ ਦੂਜੀ ਨੀ ਮੀਣੀ ਜੀ ਵੇਖੀ, ਗੂੰਗੀ ਬਣੀ ਸੀ ਕਿਤੇ, ਫੁੱਟੀ ਨੀ ਮੂੰਹੋਂ ਵੀ ਮੰਮੀ ਆ ਜਾਓ ਜਾਂ ਡੈਡੀ ਆ ਜਾਓ, ਚਾਹ ਬਣਾਉਣੀ ਆ, ਚਾਹ ਪੀ ਕੇ ਜਾਇਓ।
ਮੈਂ ਤੂੰ ਘੱਟੋ ਘੱਟ ਅਸੀਂ ਤੁਹਾਨੂੰ ਡੇਢ ਦੋ ਘੰਟੇ ਡਿੱਕਿਆ ਵਾ, ਤੁਸੀਂ ਸਾਨੂੰ ਚਾਹ ਪਾਣੀ ਤੇ ਛੱਡ, ਪਾਣੀ ਇਕੱਲਾ ਪਿਆਲ ਦਿੰਦੀ ਚਾਹ ਤੇ।
ਇੱਕ ਵਾਰਾਂ ਨੀ ਕਿਹਾ ਵੀ ਘਰ ਆ ਜਾਓ।
ਵੀ ਆਓ ਡੈਡੀ ਜੀ, ਪਾਣੀ ਪੀ ਤੋਂ ਬਗੈਰ ਨਹੀਂ ਮੈਂ ਜਾਣ ਦੇਣਾ। ਉਹ ਜਾਮ ਨੂੰ ਥੱਲੇ ਅਸੀਂ ਖਲੋ ਕੇ ਆ ਗਏ ਆ ਦੋ ਢਾਈ ਘੰਟੇ।
ਵੇਖ ਲਓ, ਫੇਰ ਕਹਿੰਦੇ ਜੇ ਨਾ ਤੁਸੀਂ ਵੀ ਰਮਨ ਤੇਰਾ ਕਸੂਰ ਵਾ, ਮੇਰਾ ਕਸੂਰ ਕੀ ਸੀ? ਮੈਂ ਤੇ ਰੁਪਿੰਦਰ ਵਾਂਗੂ ਸਾਰਾ ਉਹਦੇ ਕੰਮ ਕੀਤੇ, ਪਾਲਿਆ, ਪੜਾਇਆ, ਲਿਖਾਇਆ, ਸਾਰੇ ਕੰਮ ਉਹਦੇ ਕੀਤੇ। ਮੇਰੇ ਵਿੱਚ ਕਿੱਥੇ ਕਮੀ ਰਹਿ ਗਈ ਸੀ, ਮੈਨੂੰ ਤੁਸੀਂ ਦੱਸੋ। ਚਲੋ ਬੱਚੇ ਨੂੰ ਝਿੜਕਣਾ ਵਰਜਣਾ ਵੀ ਪੈਂਦਾ ਵਾ, ਇਹ ਨਹੀਂਗਾ ਵੀ ਕਹਿਣਾ ਨਹੀਂ ਪੈਂਦਾ। ਜਿੱਦਾਂ ਦਾ ਸਮਾਂ ਵਾ, ਜੇ ਮਾਂ ਪਿਓ ਬੱਚੇ ਨੂੰ ਨਾ ਘੂਰੂਗਾ ਤੇ ਕੌਣ ਘੂਰੂਗਾ? ਪੁੱਠੇ ਰਾਵਾਂ ਤੇ ਚੱਲੂਗਾ। ਪਰ ਇਹਦਾ ਮਤਲਬ ਇਹ ਥੋੜਾ ਵੀ ਜੇ ਅਸੀਂ ਗਏ ਆ ਤਾਂ ਸਾਡੀ ਗਿਆਨ ਦੀ ਇੱਜ਼ਤ ਵੀ ਨਾ ਕੋਈ ਰੱਖਿਓ।
ਰਮਨ, ਗੱਲਾਂ ਨਹੀਂ ਤੂੰ ਸੁਣੀਆਂ ਉਹਨਾਂ ਦੀਆਂ? ਇਹੋ ਜਿਹੇ ਉਹ ਮੇਰੇ ਭਰਾ ਸੀ, ਉਹਨਾਂ ਨੇ ਕੋਠੀਆਂ ਪਾ ਲਈਆਂ, ਉਹ ਕਰ ਲਿਆ, ਫਲਾਣ ਕਰ ਲਿਆ। ਸੁੱਤਾ ਤੂੰ ਉੱਠਣਾ ਤੂੰ ਦਸ ਵਜੇ ਹੈਂ। ਉਹ ਅਗਲੇ ਮਿਹਨਤ ਕਰਦੇ ਸੀ ਤੇ ਉਹਨੇ ਕੋਠੀਆਂ ਬਣਾ ਲਈਆਂ। ਹੁਣ ਤੈਨੂੰ ਆਉਂਦਿਆਂ ਮੈਂ ਜੰਮਦੇ ਨੂੰ ਨਾ ਇੱਥੇ ਕੋਠੀ ਫੜਾ ਆਉਂਦਾ ਵੀ ਆ ਲੈ ਪਾ ਕੇ ਤੇ ਬਹਿ ਜਾ ਇੱਥੇ।
ਮੇਰੀ ਗੱਲ ਸੁਣੋ, ਉਹਨਾਂ ਨੇ ਮਿਹਨਤ ਕੀਤੀ ਤੇ ਕੋਠੀ ਬਣਾ ਲਈ, ਤੂੰ ਵੀ ਮਿਹਨਤ ਕਰਦਾ ਤੇ ਕੋਠੀ ਬਣਾ ਲੈਂਦਾ। ਹੱਦ ਹੀ ਹੋ ਗਈ ਅੱਜ ਕੱਲ ਦੁਨੀਆ ਵਾਲੀ, ਭਲਾ ਕਰਨ ਦਾ ਤੇ ਸਮਾਂ ਹੀ ਨਹੀਂ ਰਹਿ ਗਿਆ। ਕੀ ਆਂਦੇ ਹੁੰਦੇ, ਨੇਕੀ ਖਾ ਕਰ ਤੇ ਜੁੱਤੇ ਖਾ। ਸਾਡੇ ਨਾਲ ਤੇ ਉਹ ਕੰਮ ਹੋਇਆ ਜੇ, ਨੇਕੀ ਕਰਦੇ ਰਹੇ, ਸਾਰੇ ਕੰਮ ਕਰਦੇ ਰਹੇ, ਆਖਰਕਾਰ ਛਿੱਤਰ ਵੱਜੇ ਹੁਣ।
ਮੈਂ ਕਹਿੰਦਾ ਇਹਨੂੰ ਵਿਆਹੁਣਾ ਨਹੀਂ ਸੀ ਚਾਹੀਦਾ ਰਮਨ, ਅਸੀਂ ਤੇ ਬੜੀ ਗਲਤੀ ਕੀਤੀ ਆ। ਆਪੀ ਦਿਹਾੜੀ ਟੱਪਾ ਲਾਉਂਦਾ, ਜਿੱਥੇ ਮਰਜ਼ੀ ਕਰਦਾ ਨਾ ਕਰਦਾ।
ਚੱਲ ਕੋਈ ਨਹੀਂ, ਤੁਸੀਂ ਕਿਸੇ ਗੱਲ ਦਾ ਫਿਕਰ ਨਾ ਕਰੋ। ਜਿੱਦਾਂ ਅੱਗੇ ਟਾਈਮ ਲੰਘਦਾ ਸੀ ਨਾ, ਏਦਾਂ ਲੰਘਦਾ ਜਾਣਾ ਵਾ। ਉਹਦੇ ਬਾਰੇ ਤਾਂ ਸੋਚਣਾ ਹੁਣ ਤੁਸੀਂ ਛੱਡ ਹੀ ਦਿਓ ਵੀ ਜੋਬਨ ਨਾਂ ਦਾ ਵੀ ਸਾਡੇ ਘਰ ਕੋਈ ਜੀ ਹੁੰਦਾ ਸੀਗਾ।
ਚੱਲ ਰਮਨ, ਛੱਡ ਉਹਨਾਂ ਦੀਆਂ ਗੱਲਾਂ, ਤੂੰ ਚਾਹ ਪਾਣੀ ਬਣਾ ਤੇ ਮੈਂ ਇੱਕ ਮਿੰਟ ਹਵੇਲੀਓਂ ਫੇਰਾ ਮਾਰ ਕੇ ਆਇਆ ਈ।
ਬਣਾਉਣੀ ਮੈਂ। ਹੈ ਤੇ ਇਹ ਵੀ ਫਿਕਰ ਦੇ ਵਿੱਚ ਹੀ ਆ ਵੀ ਉਹ ਨਾਲ ਨੀ ਗਾ ਆਇਆ। ਚੱਲ ਕੋਈ ਗੱਲ ਨਹੀਂ, ਮੈਂ ਕਿਹੜਾ ਨਾਲ ਲੈਣ ਜਾਣਾ ਸੀਗਾ, ਮੈਂ ਤਾਂ ਬੱਝੀ ਰੁੱਝੀ ਅੱਗੇ ਗਈ ਹਾਂ। ਤੇ ਰੁਪਿੰਦਰ ਦੀ ਤੇ ਲਵਲੀ ਦੀ ਕਿਹੜੀ ਗੱਲ ਆ, ਉਹਨਾਂ ਨੂੰ ਤਾਂ ਮੈਂ ਆਪਣੀਆਂ ਗੱਲਾਂ ਦੇ ਵਿੱਚ ਲੈ ਹੀ ਆਉਣਾ ਵਾ। ਕੋਈ ਗੱਲ ਨਹੀਂ, ਉਹਨਾਂ ਨੂੰ ਕਹੂੰਗੀ ਵੀ ਠੀਕ ਠਾਕ ਨਹੀਂ, ਚੱਲ ਚੰਗਾ ਹੋਇਆ ਆਇਆ ਨਹੀਂ। ਇੱਥੇ ਆਣ ਕੇ ਕਿਹੜਾ ਕੋਈ ਚੱਜ ਦਾ ਕੰਮ ਕਰਨਾ ਸੀਗਾ, ਵਾਧੂ ਦਾ ਖਰਚਾ ਅੰਤਰਾ ਸਾਡੇ ਸਿਰ ਪੈਣਾ ਸੀ। ਜੇ ਹੁਣ ਕਮਾਈ ਕਰਨ ਡਿਆ ਵਾਂ, ਸਾਰੀ ਦੁਪਹਿਰ ਲੋਕਾਂ ਦੀਆਂ ਗੱਡੀਆਂ ਧੋਂਦਾ ਹੋਵੇਂਗਾ ਤਾਂ ਫੇਰ ਹੀ ਦਸ ਹਜ਼ਾਰ ਦਾ ਮੂੰਹ ਵੇਂਦਾ ਹੋਵੇਂਗਾ। ਇੱਥੇ ਆਰਡਰ ਕਰਨਾ, ਡੈਡੀ ਜੀ ਇੰਨੇ ਪੈਸੇ ਚਾਹੀਦੇ ਆ, ਭਾਵੇਂ ਡੈਡੀ ਆੜਤੀਏ ਕੋ ਲਿਆਵੇ, ਭਾਵੇਂ ਡੈਡੀ ਕਿਸ ਕੋ ਫੜੇ, ਤੈਨੂੰ ਤਾਂ ਖਰਚਾ ਪੂਰਾ ਮਿਲਦਾ ਸੀ ਨਾ। ਕੋਈ ਨਹੀਂ, ਹੱਥ ਹਿਲਾਵੇਂਗਾ ਤਾਂ ਤੈਨੂੰ ਵੀ ਪਤਾ ਹੋਣੀ ਲੱਗਣਾ ਵਾ।
ਕੀ ਕਰਾਂ, ਸਵੇਰ ਦਾ ਫੋਨ ਕੀਤਾ ਵਾ ਮੰਮੀ ਨੂੰ ਤੇ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ ਵੀ ਕੀ ਬਣਿਆ ਵਾ ਤੇ ਕੀ ਨਹੀਂ ਬਣਿਆ ਉੱਥੇ। ਜੋਬਨ ਘਰ ਆਇਆ ਵੀ ਆ ਕਿ ਨਹੀਂ ਆਇਆ। ਸੱਚੀ ਸ਼ਾਮਾਂ ਪੈ ਚੱਲੀਆਂ ਵਾ ਉਤੋਂ ਤੇ ਫਿਕਰ ਨਾ ਸਗੋਂ ਵੱਧਦੀ ਜਾਂਦੀ ਆ ਮੇਰੀ। ਭਲਾ ਫੋਨ ਕਰਕੇ ਪੁੱਛਦੀ ਆ, ਆਏ ਆ ਘਰ ਕਿ ਨਹੀਂ ਆਏ।
ਹੈਲੋ।
ਹੈਲੋ, ਹਾਂਜੀ ਮੰਮੀ, ਕੀ ਕਰਨ ਦੇ ਆ?
ਕੁਛ ਨੀ ਪੁੱਤ, ਕਰਨਾ ਕੀ ਆ, ਉੱਥੋਂ ਆਈ ਅਜੇ।
ਤੇ ਆ ਗਿਆ ਜੋਬਨ ਘਰੇ?
ਜੋਬਨ ਨੇ ਕਿੱਥੋਂ ਆਉਣਾ ਸੀ? ਜੋਬਨ ਤੇ ਗਾੜੀ ਟਕੇ ਟਕੇ ਦਾ ਜਵਾਬ ਦਿੰਦਾ ਸੀ।
ਕਿਉਂ, ਕੀ ਕਹਿੰਦਾ?
ਆਂਦਾ ਮੈਂ ਨੀ ਜਾਣਾ ਹੁਣ ਉੱਥੇ।
ਅੱਛਾ, ਉਹ ਨਹੀਂ ਆਇਆ ਨਾਲ?
ਨਹੀਂ, ਉਹ ਨੀ ਆਇਆ। ਗਾੜੀਆਂ ਉਹਨੇ ਤੇ ਤੇਰੇ ਪਿਓ ਦੀ ਬੇਇੱਜ਼ਤੀ ਬੜੀ ਕੀਤੀ।
ਨਹੀਂ, ਕੀ ਕਹਿੰਦਾ ਸੀ, ਮਤਲਬ ਮੈਂ ਨਹੀਂ ਜਾਣਾ ਹੋਣਾ?
ਨਹੀਂ ਆਉਣਾ ਉਹਨੇ ਕੀ ਸੀ, ਉਹਨੇ ਤਾਂ ਗਾੜੀ ਗੱਲਾਂ ਹੀ ਬੜੀਆਂ ਕੀਤੀਆਂ। ਮੈਂ ਤਾਂ ਤਾਂ ਹੀ ਗਈ ਹਾਂ ਵੀ ਚੱਲ ਨਾਲ ਆ ਜਾਊਗਾ, ਪਰ ਬੇਇੱਜ਼ਤੀ ਕਰਵਾ ਕੇ ਆਏ ਆ। ਗੱਲਾਂ ਇਹ ਕਰਦਾ ਸੀ ਉਹ ਵੀ ਤੁਸੀਂ ਤਾਂ ਮੈਨੂੰ ਲੈ ਗਏ ਸੀ, ਮੇਰੇ ਭਰਾਵਾਂ ਨੇ ਕੋਠੀਆਂ ਬਣਾ ਲਈਆਂ, ਜ਼ਮੀਨਾਂ ਬਣਾ ਲਈਆਂ, ਤੇ ਮੈਨੂੰ ਕੀ ਮਿਲਿਆ? ਤੇ ਮੈਂ ਕਿਹਾ ਤੂੰ ਵੀ ਮਿਹਨਤ ਕਰਦਾ ਤੇ ਤੂੰ ਵੀ ਸਭ ਕੁਝ ਬਣਾਉਂਦਾ, ਅਸੀਂ ਕਿਹੜਾ ਤੇਰੇ ਹੱਥ ਫੜੇ ਸੀ ਵੀ ਕੋਈ ਕੰਮ ਨਾ ਕਰ। ਉਦੋਂ ਤਾਂ ਬਾਰਾਂ ਬਾਰਾਂ ਵਜੇ ਤੱਕ ਸੁੱਤਾ ਨਹੀਂ ਉੱਠਦਾ ਹੁੰਦਾ, ਹੁਣ ਕੋਠੀਆਂ ਪਿਓ ਨੇ ਬਣਾ ਕੇ ਦੇਣੀਆਂ ਸੀ। ਜਿੰਨੇ ਜੋਗਾ ਉਹ ਹੈਗਾ ਸੀ ਉਹ ਤਾਂ ਕੰਮ ਕਰਦਾ ਹੀ ਰਿਹਾ ਵਾ। ਦੱਸ ਮੈਂ ਉਹਦੇ ਪੈਰੀਂ ਪੈਂਦੀ? ਕਿਹਾ ਤੇ ਉਹਨੂੰ ਬਥੇਰਾ ਸੀ ਵੀ ਚੱਲ ਚੱਲੀਏ, ਚੱਲ ਚੱਲੀਏ। ਜੇ ਮੈਂ ਕੱਲ ਕੱਲੀ ਹੁੰਦੀ ਤਾਂ ਤੁਸੀਂ ਕਹਿਣਾ ਸੀ ਵੀ ਤੂੰ ਨਹੀਂ ਗਿਆ ਹੋਣਾ, ਹੁਣ ਤੇ ਤੇਰਾ ਪਿਓ ਵੀ ਨਾਲ ਗਿਆ ਸੀ, ਉਹਨੂੰ ਪੁੱਛ ਲਈ ਬੇਸ਼ੱਕ। ਨਹੀਂ ਜਿਹੜੀ ਜੋਤ ਵਾ, ਦੋ ਘੰਟੇ ਗੇਟ ਗਾੜੀ ਖਲੋਤੇ ਰਹੇ, ਜਦੋਂ ਆਏ ਕਿਤੇ ਨਾ ਕਿਹਾ ਵੀ ਘਰ ਆ ਜਾਓ, ਨਾ ਕਿਤੇ ਪਾਣੀ ਨਾ ਧਾਣੀ। ਬੰਦਾ ਪੁੱਛਦਾ ਹੀ ਆ ਵੀ ਆ ਜਾਓ, ਚਾਹ ਪਾਣੀ ਪੀ ਕੇ ਜਾਇਓ। ਨੀ ਘਰ ਤੇ ਸੱਤ ਬਗਾਨਾ ਕੋਈ ਆ ਜੇ ਨਾ, ਉਹਨੂੰ ਇਦਾਂ ਘਲਾਉਣ ਨੂੰ ਜੀ ਨਹੀਂ ਕਰਦਾ। ਅਸੀਂ ਤੇ ਫੇਰ ਵੀ ਕੁਝ ਲੱਗਦੇ ਹਾਂ।
ਮੰਮੀ ਜੀ, ਫਿਰ ਕਸੂਰ ਤੇ ਸਾਰਾ ਤੁਹਾਡਾ ਹੀ ਹੈ ਨਾ। ਤੁਸੀਂ ਉਦੋਂ ਉਦਾਂ ਦੀਆਂ ਨਾ ਗੱਲਾਂ ਕਰਦੇ ਤੇ ਉਹ ਨਾ ਘਰੋਂ ਜਾਂਦਾ।
ਦੱਸ ਮੈਂ ਉਹਨੂੰ ਕੀ ਕਿਹਾ ਸੀ? ਚਲ ਗਿਆ ਤੇ ਮੈਂ
ਮੰਮੀ ਜੀ, ਕਿਹਾ ਤੁਸੀਂ ਕਿਉਂ ਨਹੀਂ ਆ ਉਹਨੂੰ? ਪਹਿਲਾਂ ਛੱਡਦੇ ਨਹੀਂ ਹੁੰਦੇ, ਇਦਾਂ ਕਰਦਾ ਵਾ ਜੋਬਨ, ਕੰਮ ਨਹੀਂ ਕਰਦਾ ਹੈਗਾ, ਤੇ ਹੁਣ ਉਹ ਚਲ ਗਿਆ ਤੇ ਹੁਣ ਉਹਨੇ ਕਿੱਥੋਂ ਆਉਣਾ ਆ? ਉਹਦੇ ਵੀ ਅਗਲੇ ਦੇ ਮਨ ਦੇ ਵਿੱਚ ਗੁੱਸਾ ਆ।
ਜੇ ਉਹ ਚਲ ਗਿਆ ਤੇ ਅਸੀਂ ਦੋਵੇਂ ਜਾਣੇ ਮਗਰ ਤੇ ਗਏ ਆ, ਨਹੀਂ ਆਇਆ ਤੇ ਫਿਰ ਹੁਣ ਕੀ ਕਰੀਏ, ਫਾਹ ਲੈ ਲਈਏ ਅਸੀਂ?
ਮੰਮੀ ਜੀ, ਪਹਿਲਾਂ ਹੀ ਗੱਲਾਂ ਥੋੜੀਆਂ ਹਿਸਾਬ ਨਾਲ ਕਰਨੀਆਂ ਚਾਹੀਦੀਆਂ ਸੀ। ਪਹਿਲਾਂ ਕਸੂਰ ਹੀ ਸਾਰਾ ਤੁਹਾਡਾ ਵਾ।
ਚੰਗਾ ਚੰਗਾ, ਹੁਣ ਕਸੂਰ ਮੇਰਾ ਨਿਕਲ ਗਿਆ ਵਾ। ਉਦੋਂ ਤਾਂ ਤੂੰ ਵੀ ਗੱਲਾਂ ਬਥੇਰੀਆਂ ਕਰਦੀ ਸੀ, ਹੁਣ ਤੂੰ ਪਾਸੇ ਹੋ ਗਈ ਆ, ਹੁਣ ਸਾਰਾ ਜਿਹੜਾ ਗੋਗਾ ਮੇਰੇ ਸਿਰ ਤੇ ਪਾਤਾ ਤੂੰ।
ਉਹ ਮੰਮੀ ਜੀ, ਮੈਂ ਵੀ ਤੁਹਾਡੇ ਮਗਰ ਹੀ ਲੱਗੀ ਰਹੀ। ਤੁਸੀਂ ਮੈਨੂੰ ਕਹਿੰਦੇ ਸੀ ਤੇ ਮੈਂ ਇਦਾਂ ਕਰਦੀ ਸੀ। ਜੇ ਤੁਸੀਂ ਮੈਨੂੰ ਇਦਾਂ ਦੀਆਂ ਸਿੱਖਿਆ ਨਾ ਦਿੰਦੇ, ਇਦਾਂ ਦੀਆਂ ਗੱਲਾਂ ਨਾ ਦੱਸਦੇ, ਤੇ ਮੈਨੂੰ ਕੀ ਲੋੜ ਪਈ ਸੀ?
ਆਹੋ, ਜਿਹੜਾ ਜੋਤ ਨਾਲ ਲੜਦੀ ਸੀ ਉਹ ਵੀ ਤੈਨੂੰ ਮੈਂ ਕਹਿੰਦੀ ਹੁੰਦੀ ਸੀ ਵੀ ਲੜ। ਉਦੋਂ ਤਾਂ ਨਿੱਕੀ ਜਿਹੀ ਗੱਲ ਤੋਂ ਪਵਾੜਾ ਪਾ ਕੇ ਬਹਿ ਜਾਂਦੀ ਹੁੰਦੀ ਹਾਂ ਕਿ ਕਦੀ ਚਾਹ ਨੀ ਉਹਨੇ ਚੰਗੀ ਬਣਾਈ, ਕਦੀ ਕੱਪੜੇ ਨੀ ਚੰਗੇ ਧੋਤੇ।
ਤੇ ਚੱਲ ਮੰਮੀ ਜੀ, ਵੇਖੋ, ਗਲਤੀ ਮੇਰੇ ਕੋਲ ਵੀ ਨਿਆਣਪੁਣੇ ਵਿੱਚ ਹੋ ਗਈ, ਮੈਂ ਵੀ ਨਿਆਣੀ ਸੀ, ਤੇ ਸਮਝਾਉਣ ਦਾ ਫਰਜ਼ ਤੇ ਮਾਂ ਦਾ ਬਣਦਾ ਸੀ ਨਾ। ਮਾਂ ਨੇ ਹੀ ਕਹਿਣਾ ਹੁੰਦਾ ਨਾ, ਨਹੀਂ ਪੁੱਤਾ, ਗਲਤ ਕੰਮ ਆ, ਇਹ ਵਾਲਾ ਕੰਮ ਨਹੀਂ ਕਰਨਾ, ਏਦਾਂ ਨਹੀਂ ਬੋਲੀਦਾ ਵੱਡਿਆਂ ਨਾਲ।
ਚਲੋ ਠੀਕ ਵਾ,
ਤੇ ਤੁਸੀਂ ਗਾੜੀਆਂ ਹੋਰ ਹੱਲਾਸ਼ੇਰੀ ਦਿੰਦੇ ਸੀ ਤੇ ਮੇਰਾ ਵੀ ਦਿਮਾਗ ਫਿਰ ਉਸੇ ਪਾਸੇ ਲੱਗਾ ਰਹਿੰਦਾ ਹੁੰਦਾ ਸੀ।
ਤੁਸੀਂ ਧੀਆਂ ਪੁੱਤ ਹੁਣ ਸਿਆਣੇ ਬਣ ਗਏ ਤੇ ਮਾਂ ਨੂੰ ਹੁਣ ਬਣਾ ਤਾ ਸ਼ਦੈਣ। ਚੱਲ ਬੜੀ ਵਧੀਆ ਕੰਮ ਕਰਨ ਡਏ ਜੇ ਤੁਸੀਂ।
ਉਹ ਮੰਮੀ ਜੀ ਸ਼ਦੈਣ ਸ਼ਦੂਣ ਕਾਹਦਾ ਬਣਾਉਣਾ, ਐਵੇਂ ਜਾਣ ਕੇ ਤੁਸੀਂ ਹੁਣ ਏਦਾਂ ਕਰੀ ਜਾਂਦੇ ਆ। ਤੁਸੀਂ ਉਹਦਾ ਇੱਕ ਦੋ ਵਾਰ ਨਾ ਤਰਲਾ ਤੁਰਲਾ ਮਾਰਨਾ ਸੀ, ਕੀ ਪਤਾ ਆ ਹੀ ਜਾਂਦਾ ਉਹ।
ਨਹੀਂ ਮੈਂ ਤਾਂ ਕਹਿ ਤਾ ਦੋ ਚਾਰ ਵਾਰਾਂ, ਤੇ ਹੁਣ ਨਾ ਮੈਨੂੰ ਕਵੀਂ ਤੇ ਨਾ ਮੈਨੂੰ ਕਹਿਣਾ ਈ ਤੇ ਨਾ ਉਹਨੂੰ ਇੱਥੇ ਵੜਨਾ ਈ।
ਕੋਈ ਨੀ ਹਾਲ, ਮੈਂ ਹੁਣ ਦੱਸੋ ਇੱਥੇ ਕੀ ਜਵਾਬ ਦੇਵਾਂ ਇਹਨਾਂ ਨੂੰ?
ਜੋ
ਇਹ ਹੁਣ ਘੜੀ ਮੁੜੀ ਆਖੀ ਜਾਂਦੇ ਕਿ ਜਾਣਾ ਵਾ, ਜੋਬਨ ਘਰ ਹੈਗਾ ਕਿ ਨਹੀਂ ਹੈਗਾ।
ਨਹੀਂ ਹੈ ਤੇ ਉਹ ਬਗਾਨਾ ਹੀ ਆ ਨਾ, ਆਪਣੇ ਨਹੀਂ ਬਣਦੇ ਹੁੰਦੇ ਬਗਾਨੇ। ਤੂੰ ਤੇ ਇਦਾਂ ਡਈ ਆ, ਫਿਕਰ ਨਾ ਕਰ। ਤੈਨੂੰ ਤੇ ਇਦਾਂ ਲੱਗ ਗਿਆ ਵਾ ਜਿੱਦਾਂ ਸਕਾ ਭਰਾ ਮੇਰਾ ਹੁੰਦਾ ਵਾ, ਉਹ ਸਕਾ ਨਹੀਂਗਾ ਤੇਰਾ।
ਮੰਮੀ ਜੀ ਵੇਖੋ, ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਜੋਬਨ ਭਾਵੇਂ ਮੇਰਾ ਸਗਾ ਭਰਾ ਨਹੀਂ ਸੀ, ਪਰ ਫਿਰ ਵੀ ਉਹਨੇ ਨਾ ਸਗਿਆਂ ਤੋਂ ਵੀ ਵੱਧ ਫਰਜ਼ ਨਿਭਾਇਆ। ਵਿਆਹ ਤੇ ਕਿੰਨਾ ਗਾੜੀ ਉਹ ਕੰਮ ਕੀਤਾ ਉਹਨੇ। ਉਹਦੇ ਅਸੀਂ ਉਹਨੂੰ ਪਛਾਣ ਪਾਉਂਦੇ ਸੀ ਨਾ ਹਰ ਇੱਕ ਕੰਮ ਤੇ, ਉਹ ਤੇ ਨਹੀਂ ਪਛਾਣ ਹਟਿਆ।
ਮੇਰੀ ਗੱਲ ਸੁਣ, ਉਹਨੇ ਕਿਹੜੇ ਪੈਸੇ ਕੋਲੋਂ ਲਾ ਕੇ ਤੇਰੇ ਪਿਓ ਦੀ ਕਮਾਈ ਲਾਈ ਸੀ ਨਾ।
ਚੱਲ ਮੰਮੀ ਜੀ ਪਿਓ ਦੀ ਲਾਈ ਸੀ ਤੇ ਜਦੋਂ ਕਿਤੇ ਆਪਣੇ ਪੈਰਾਂ ਤੇ ਸਟੈਂਡ ਹੁੰਦਾ ਉਦੋਂ ਉਹ ਵੀ ਵਿਚਾਰਾ ਕਰ ਲੈਂਦਾ। ਹਾਲੇ ਨਹੀਂ ਸੀ ਕੋਈ ਕੰਮ ਕਾਰ ਕੋਈ ਹੈਗਾ ਤੇ ਤਾਂ ਹੀ ਘਰ ਬੈਠਾ ਸੀ।
ਨਹੀਂ ਕੰਮ ਤੇ ਉਹਨੇ ਕਰਨਾ ਹੀ ਨਹੀਂ ਸੀ, ਬਥੇਰਾ ਉਹਦੇ ਨਾਲ ਮੱਥਾ ਭੰਨਦੀ ਰਹੀ ਆ, ਤੇ ਕੋਈ ਕੰਮ ਕਰ ਵੇਖ ਲਾ, ਉਹ ਤੇ ਵਿਹਲੀਆਂ ਖਾਣ ਗਿੱਝਾ ਸੀ, ਕੰਮ ਉਹਨੇ ਕੀ ਕਰਨਾ ਸੀ।
ਉਹ ਮੰਮੀ ਜੀ ਐਵੇਂ ਨਾ ਕਸੂਰ ਕੱਢੀ ਜਾਓ ਚੰਗਾ। ਪਹਿਲਾਂ ਤੁਸੀਂ ਗੱਲਾਂ ਬਾਤਾਂ ਉਹਨੂੰ ਵੱਧ ਘੱਟ ਕਰ ਲਈਆਂ ਵਾ ਤੇ ਹੁਣ ਅਗਲੇ ਦੇ ਮਨ ਵਿੱਚ ਵੀ ਗੁੱਸਾ ਵਾ।
ਚੱਲ ਚੰਗਾ,
ਹੈਗਾ ਤੇ ਭਾਵੇਂ ਸਿਆਣਾ ਹੀ ਆ ਨਾ, ਨਿਆਣਾ ਤੇ ਹੈ ਨਹੀਂ ਉਹ, ਅਕਸਰ ਵਿਆਹਿਆ ਵਾ।
ਚੱਲ ਚੱਲ ਕੋਈ ਗੱਲ ਨੀ, ਗੁੱਸਾ ਵਾ ਨਾ ਤੇ ਰਵੇ ਗੁੱਸਾ, ਮੈਂ ਵੀ ਥੱਕੀ ਆਈ ਆ, ਮੈਨੂੰ ਵੀ ਘੜੀ ਆਰਾਮ ਕਰ ਲੈਣ ਦੇ ਹੁਣ।
ਚਲੋ ਠੀਕ ਆ।
ਚੰਗਾ।
ਮੰਮੀ ਤੇ ਆਪਣੀ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਆ ਤੇ ਵੀ ਚਾਹੇ ਮੇਰਾ ਕਸੂਰ ਹੈਗਾ ਹੀ ਚਾਹੇ ਨਹੀਂ ਹੈਗਾ, ਉਹ ਤਾਂ ਬਸ ਇੱਕੋ ਹੀ ਗੱਲ ਕਰੀ ਜਾਂਦੇ, ਤੂੰ ਵੀ ਉਦੋਂ ਨਾਲ ਰਲੀ ਸੀ। ਦੱਸ ਤੁਹਾਡਾ ਹੀ ਫਰਜ਼ ਬਣਦਾ ਸੀ ਧੀ ਨੂੰ ਸਮਝਾਉਂਦੇ ਵੀ ਨਹੀਂ ਪੁੱਤ ਆਹ ਵਾਲਾ ਕੰਮ ਗਲਤ ਵਾ, ਇੱਥੇ ਇਦਾਂ ਨਹੀਂ ਬੋਲੀਦਾ, ਆਹ ਕੰਮ ਇਦਾਂ ਕਰੀਦਾ। ਮੈਨੂੰ ਤੇ ਜਿੱਦਾਂ ਕਿਹਾ ਮੈਂ ਉਦਾਂ ਹੀ ਕਰੀ ਗਈ, ਮੈਨੂੰ ਕੀ ਪਤਾ, ਮੈਂ ਤਾਂ ਨਿਆਣੀ ਸੀ। ਆ ਤਾਂ ਹੁਣ ਅਕਲ ਆਈ ਹੈ ਵੀ ਚੱਲ ਵਿਆਹੀ ਗਈ, ਥੋੜੀ ਬਹੁਤਾ ਪਤਾ ਲੱਗ ਗਿਆ ਵਾ ਚਲੋ। ਨਹੀਂ ਤੇ ਨਾ ਤਾਂ ਵੀ ਮੇਰਾ ਇੱਥੇ ਵੀ ਘਰ ਬਰਬਾਦ ਕਰ ਦੇਣਾ ਸੀ ਇਹਨਾਂ ਨੇ, ਨਾ ਮੈਨੂੰ ਇੱਥੇ ਵਸਣ ਦੇਣਾ ਤੇ ਨਾ ਮੈਨੂੰ ਉੱਥੇ ਜੋਗੀ ਰਹਿਣ ਦੇਣਾ ਸੀ। ਚੱਲ ਇਹ ਵੀ ਹੁਣ ਇੰਨੀ ਕੁ ਸਮਝ ਲੱਗ ਗਈ ਹੈ ਮੈਨੂੰ।
ਰੁਪਿੰਦਰ, ਮੁੱਕ ਗਿਆ ਕੰਮ ਧੰਦਾ?
ਹਾਂਜੀ ਆਜੋ।
ਤੇ ਮੇਰੀ ਗੱਲ ਸੁਣ, ਮੂੰਹ ਕਾਹਲੀ ਸੁੱਟਿਆ ਵਾ?
ਨਹੀਂ ਨਹੀਂ ਕੁਛ ਵੀ ਨਹੀਂ, ਕੰਮ ਕਰਕੇ ਥੱਕ ਗਈ ਸੀ ਤੇ ਇੱਥੇ ਬਹਿ ਗਈ ਆ ਕੇ।
ਅੱਛਾ। ਨਹੀਂ, ਗੱਲਬਾਤ ਨਹੀਂ ਹੋਈ ਕੋਈ?
ਨਹੀਂ ਨਹੀਂ ਗੱਲਬਾਤ ਕਾਹਦੀ ਹੋਣੀ ਆ ਦੱਸ।
ਅੱਛਾ ਅੱਛਾ।
ਬਹੁਤ ਵਧੀਆ ਮਾਹੌਲ ਚੱਲ ਚੱਲਣ ਦਿਆ ਵਾ ਹੁਣ ਤੇ।
ਮੈਂ ਚੱਲ ਸਵੇਰੇ ਜਾਣਾ ਵਾ।
ਹਾਂਜੀ।
ਤੇ ਉਹ ਤਿਆਰੀ ਤੁਰੀ ਕਰ ਲੈਣੀ।
ਤਿਆਰੀ ਤਿਊਰੀ ਕਾਹਦੀ ਕਰਨੀ ਹੈ, ਮੇਰਾ ਸੱਚੀ ਜਾਣ ਨੂੰ ਘਰੋਂ ਨਾ ਜੀ ਨਿਗਾ ਕਰਦਾ ਹੈਗਾ।
ਕਿਉਂ?
ਐਵੇਂ ਹੀ ਬਸ, ਪਤਾ ਨਹੀਂ ਕੀ ਗੱਲ, ਮਨ ਜਿਹਾ ਹੀ ਨਹੀਂ ਕਰਦਾ ਜਾਣ ਨੂੰ।
ਲੈ ਅਸੀਂ ਆ ਹੀ ਜਾਣਾ ਵਾ ਨਾਲ ਹੀ ਇਹਨਾਂ ਦੇ, ਅਸੀਂ ਕਿਹੜਾ ਰਾਤ ਰਹਿਣਾ ਉੱਥੇ।
ਹੁਣ ਵੇਖੋ ਨਾ ਸਵੇਰੇ ਸਵੇਰੇ ਰੂਟੀਨ ਬਣੀ ਹੁੰਦੀ ਆ, ਘਰ ਦਾ ਕੰਮ ਵੱਲ ਧਿਆਨ ਹੁੰਦਾ ਵੀ ਕੰਮ ਕਰ ਲਈਏ ਛੇਤੀ ਛੇਤੀ। ਉਧਰੋਂ ਦੀਦੀ ਨੂੰ ਵੀ ਹੁੰਦਾ ਵਾ ਵੀ ਚੱਲ ਦਵਾ ਦਵ ਕਰਕੇ ਤੇ ਮੁੜੇ ਘੜੀ ਬਹਿਨੇ ਆ।
ਉਹ ਚੱਲ ਕੋਈ ਗੱਲ ਨਹੀਂ, ਮੈਂ ਵੀ ਚੱਲ ਜਾਣਾ ਵਾ ਸੋਮਵਾਰ ਜੀ ਕੇ ਸਹੁਰੇ ਚੱਲ ਜਾਂਗੇ ਤੇ ਮੁੜ ਕੇ ਸ਼ਾਮਾਂ ਨੂੰ ਦੋ ਕੁ ਘੰਟੇ ਰਹੇ ਨੇ ਸਾਡੇ ਕੋਲ, ਮੁੜ ਕੇ ਤੁਹਾਡੇ ਪਿੰਡੋਂ ਹੋ ਗਏ ਤੇ ਘਰ ਆ ਜਾਣਾ ਅਸੀਂ।
ਚਲੋ ਕੋਈ ਨਹੀਂ, ਸਵੇਰ ਦੀ ਸਵੇਰੇ ਵੇਖੀ ਜਾਊਗੀ, ਹੁਣ ਤਾਂ ਘੜੀ ਰੈਸਟ ਕਰੀਏ, ਕੰਮ ਕੁਮ ਕਰਕੇ ਹਟੇ ਆ।
ਆਹੋ, ਚੱਲ ਕੋਈ ਗੱਲ ਨਹੀਂ।
ਹਾਂਜੀ।
ਚੱਲ ਠੀਕ ਆ ਫਿਰ, ਮੈਂ ਵੇਖ ਲਾਂ ਕੋਈ ਕੰਮ ਧੰਦਾ ਹੈ।
ਚੱਲ ਵੇਖ ਲਓ, ਕੋਈ ਨਹੀਂ।
ਆਹ।
ਮੰਮੀ ਨੇ ਨਾ ਮੈਨੂੰ ਜਾਪਦਾ ਵੀ ਉੱਥੇ ਜਾ ਕੇ ਨਾ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ ਹੋਣੀ ਜੋਬਨ ਨਾਲ। ਚੱਲ ਤਰਲ ਮਿੰਨਤਾਂ ਕਰਦੇ ਹਾਂ ਤੇ ਥੋੜਾ ਬਹੁਤਾ ਤੇ ਆਪੇ ਉਹ ਵੀ ਮੰਨ ਜਾਂਦਾ। ਪਿਆਰ ਨਾਲ ਉਹਨੂੰ ਕਹਿੰਦੇ ਵੀ ਚੱਲ ਪੁੱਤ, ਬਥੇਰੀਆਂ ਗਲਤੀਆਂ ਹੋ ਗਈਆਂ ਵਾ ਤੇ ਚੱਲ ਹੁਣ ਸਾਡੇ ਨਾਲ ਘਰ। ਇਹਨਾਂ ਨੇ ਆਪਣੀ ਨੀ ਆਕੜ ਛੱਡੀ ਹੋਣੀ ਵੀ ਚੱਲ ਜੇ ਆਊਗਾ ਠੀਕ ਆ, ਜੇ ਨਾ ਆਊਗਾ ਤੇ ਤਾਂ ਵੀ ਕੋਈ ਗੱਲ ਨਹੀਂ। ਉਹਦਾ ਮੇਰਾ ਇੱਕ ਇਰਾਦਾ ਬਣਨ ਦਿਆ ਵਾ ਕਿ ਮੈਂ ਜੋਬਨ ਨੂੰ ਆਪ ਫੋਨ ਨਾ ਲਾਵਾਂ, ਫਿਰ ਵੀ ਮੇਰਾ ਭਰਾ ਵਾ, ਤੇ ਜੇ ਗਾੜੀਆਂ ਕੋਈ ਗੱਲਬਾਤ ਕਰ ਵੀ ਦਊਗਾ ਤੇ ਫਿਰ ਏਡੀ ਗੱਲ ਵੀ ਕਿਹੜੀ ਆ। ਅਸੀਂ ਵੀ ਤੇ ਬਥੇਰੀਆਂ ਵਧੀਕੀਆਂ ਕਰਦੇ ਰਹੇ ਆ ਉਹਦੇ ਨਾਲ, ਤੇ ਜੇ ਉਹ ਵੀ ਗਾੜੀਆਂ ਕਹਿ ਦੂ ਇੱਕ ਅੱਧੀ ਤੇ ਹੁਣ ਕੀ ਹੋਣ ਲੱਗਾ ਵਾ। ਹੁਣ ਇੰਨੀ ਕੁ ਸੁਣਨੀ ਵੀ ਤੇ ਪੈਣੀ ਆ। ਮੰਮੀ ਵੀ ਨਾ ਆਪਣੀ ਹਿੰਡ ਛੱਡਦੇ ਨਹੀਂ ਆ ਤੇ ਉਹਦੀ ਗਲਤੀ ਕੱਢੀ ਜਾਂਦੇ ਬਾਰ-ਬਾਰ। ਮੈਂ ਆਪ ਹੀ ਫੋਨ ਲਾਉਂਦੀ ਜੋਬਨ ਨੂੰ ਤੇ ਕਹਿੰਦੀ ਆ ਭਲਾ।
ਬੈਠੇ।
ਬੈਠੇ ਬੈਠੇ ਮੁੱਕ ਗਿਆ ਕੰਮ ਕਰ?
ਹਾਂਜੀ, ਕੰਮ ਤੇ ਸਾਰਾ ਕਰ ਲਿਆ ਸੀ।
ਠੀਕ ਆ।
ਤੇ ਮੈਨੂੰ ਬੜੀ ਖੁਸ਼ੀ ਹੋਣ ਡਈ ਆ ਕਿ ਕੱਲ ਨੂੰ ਆਪਾਂ ਸਾਰਿਆਂ ਨੇ ਇਕੱਠਿਆਂ ਨੇ ਜਾਣਾ।
ਹਾਂਜੀ। ਚਲੋ ਵਧੀਆ ਵਾ।
ਉੱਦਾਂ ਆਪਾਂ ਵੱਖਰੇ ਵੱਖਰੇ ਜਾਂਦੇ ਸੀ।
ਉਹ ਇਹ ਆ ਵੀ ਲਵਲੀ ਵੀ ਖੁਸ਼ ਵਾ ਹੁਣ ਆਇਆ ਨਾ, ਤੇ ਰੁਪਿੰਦਰ ਵੱਲ ਵੇਖ ਕੇ ਨਾ ਤੇ ਲਵਲੀ ਵੀ ਖੁਸ਼ ਆ ਹੁਣ।
ਹਾਂਜੀ, ਮੈਂ ਮੈਂ ਤੇ ਪਹਿਲਾਂ ਸੋਚਿਆ ਸੀ ਕਿ ਰੁਪਿੰਦਰ ਨਹੀਂ ਮੰਨੂਗੀ, ਤੇ ਪਰ ਮੰਨ ਗਈ ਚੱਲ।
ਇਹ ਆ ਵੀ ਅੱਗੇ ਨਾਲੋਂ ਸੁਧਰ ਗਈ ਹੈ ਨਾ।
ਹਾਂਜੀ, ਮੈਂ ਕੱਲ੍ਹ ਨਾ ਰਸੋਈ 'ਚ ਕੰਮ ਕਰਨ ਡਈ ਸੀ ਤੇ ਮੇਰੇ ਕੋਲ ਆਈ, ਕਹਿੰਦੀ ਦੀਦੀ ਚਾਹ ਹੈਗੀ ਆ?
ਹਨਾ। ਅੱਛਾ।
ਮੈਂ ਕਿਹਾ ਤੂੰ ਇਹ ਵਾਲੀ ਬਈ ਨਾ ਪੀ ਚਾਹ, ਮੈਂ ਤੈਨੂੰ ਹੋਰ ਬਣਾ ਦਿੰਨੀ ਆ।
ਹੂੰ ਹੂੰ।
ਤੇ ਕਹਿੰਦੀ ਨਹੀਂ ਨਹੀਂ ਦੀਦੀ, ਮੈਨੂੰ ਇਹੀ ਦੇ ਦਿਓ ਗਰਮ ਕਰਕੇ।
ਅੱਛਾ।
ਤੇ ਫਿਰ ਡੈ ਪਈ ਗੱਲਾਂ ਕਰਨ। ਮੈਂ ਕਿਹਾ ਕਿੱਦਾਂ ਫਿਰ ਕਰਨੀ ਆ ਜਾਣ ਵੱਲੋਂ?
ਹੂੰ। ਜਾਣ ਵੱਲੋਂ।
ਹਾਂਜੀ, ਕਿ ਪਹਿਲਾਂ ਕਿੱਧਰ ਜਾਣਾ?
ਠੀਕ ਆ।
ਕਹਿੰਦੀ ਤੁਸੀਂ ਦੱਸ ਦਿਓ। ਮੈਂ ਕਿਹਾ ਭਾਜੀ ਤੇਰੇ ਤੇ ਕਹਿਣ ਡੇ ਸੀ ਕਿ ਚੱਲ ਪਹਿਲਾਂ ਉੱਧਰੋਂ ਹੋਣੇ ਆ, ਫਿਰ ਆਉਂਦੇ ਤੁਹਾਡੇ ਇੱਧਰ ਆ ਜਾਂਗੇ।
ਆਹ ਮੈਂ ਲਵਲੀ ਨਾਲ ਗੱਲ ਕੀਤੀ, ਮੈਂ ਪਹਿਲਾਂ ਉੱਧਰ ਚੱਲ ਜਾਂਗੇ, ਫਿਰ ਆਉਣ ਲੱਗਿਆ ਨਾ ਲਵਲੀ ਨੂੰ ਛੱਡ ਆਵਾਂਗੇ।
ਹੂੰ ਹੂੰ। ਆਹੋ, ਇਹ ਤੇ ਗੱਲ ਸਹੀ ਆ।
ਹਨਾ, ਉਹ ਕਹਿੰਦੇ ਬਾਹਰ ਰਾਤ ਰਹਿਣਾ ਵਾ, ਤੇ ਅਗਲੇ ਦਿਨ ਜਾ ਕੇ ਮੈਂ ਲੈ ਆਉਂਗਾ ਉਹਨਾਂ ਨੂੰ।
ਹੂੰ ਹੂੰ। ਆਹੋ, ਇਹ ਤੇ ਗੱਲ ਸਹੀ ਆ।
ਹਨਾ।
ਹਾਂਜੀ, ਤੇ ਨਾਲੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਨੂੰ ਬੜੀ ਖੁਸ਼ੀ ਹੋਣ ਡਈ ਆ ਕਿ ਤੂੰ ਸਾਰੇ ਕੰਮ ਕਰਨ ਡਈ, ਮੇਰੀ ਸਲਾਹ ਨਾਲ ਹੀ ਕਰਨ ਡਈ ਆ। ਆਪਾਂ ਇੱਧਰ ਰਲ ਮਿਲ ਕੇ ਕਰਾਂਗੀਆਂ ਤੇ ਕੋਈ ਗੱਲ ਨਹੀਂ ਹੋਊਗੀ ਸਾਡੇ 'ਚ, ਹਨਾ।
ਉਹ ਨਹੀਂ, ਲਵਲੀ ਵੀ ਖੁਸ਼ ਵਾ, ਤੇ ਅੱਗੇ ਮੈਂ ਨਾ ਸੁਣ ਡਿਆ ਸੀ ਅੰਦਰ ਲੱਗੇ ਦੋਵੇਂ ਜਣੇ, ਤੇ ਮਤਲਬ ਹੁਣ ਵਧੀਆ ਚੱਲਣ ਡਿਆ ਘਰ ਬਾਰ, ਹਨਾ।
ਅੱਛਾ। ਹਾਂਜੀ, ਤੇ ਮੇਰੇ ਗਲੇ ਵੀ ਮਿਲ ਕੇ ਗਈ, ਬੜੀ ਖੁਸ਼ੀ ਸੀ।
ਚਲੋ ਵਧੀਆ ਗੱਲ ਵਾ।
ਹਾਂਜੀ।
ਠੀਕ ਆ।
ਹਾਂਜੀ।
ਕੋਈ ਗੱਲ ਨਹੀਂ, ਇਦਾਂ ਨਾ ਰਲ ਮਿਲ ਕੇ ਰਿਹਾ ਕਰੋ ਹੁਣ, ਠੀਕ ਹੈ ਨਾ।
ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਰਲ ਮਿਲ ਕੇ ਰਵਾਂਗੀਆਂ ਤੇ ਸਾਰੇ ਕੰਮ ਹੋ ਜਾਇਆ ਕਰਨੇ। ਕੰਮ ਕਿਤੇ ਘਰ ਦੇ ਕਿੰਨੇ ਕੁ ਹੁੰਦੇ ਆ।
ਉਹ ਕੰਮ ਕੱਖ ਨਹੀਂ ਆ, ਚਲੋ ਕੋਈ ਗੱਲ ਨਹੀਂ, ਕੱਲ ਨੂੰ ਚੱਲਦੇ ਆ ਮੈਂ, ਠੀਕ ਆ, ਇਕੱਠੇ।
ਬਸ ਮੇਰੇ ਨਾਲ ਖੁਸ਼ ਰਵੇ, ਕੰਮ ਤੇ ਚੱਲ ਮੈਂ ਆਪੇ ਕਰ ਲੈਣਾ ਹੁੰਦਾ।
ਉਹ ਕੋਈ ਗੱਲ ਨਹੀਂ, ਚੱਲੀ ਜਾਣਾ ਹੌਲੀ ਹੌਲੀ ਇਦਾਂ ਹੀ ਹੋ ਜਾਂਦਾ ਮਾੜਾ ਮੋਟਾ, ਨਵੀਂ ਨਵੀਂ ਅਜੇ।
ਹਾਂ ਹਾਂਜੀ। ਹਾਂਜੀ।
ਠੀਕ ਆ।
ਹਾਂਜੀ, ਚਲੋ ਫਿਰ ਕੱਲ੍ਹ ਨੂੰ ਆਪਾਂ ਚੱਲਦੇ ਹਾਂ।
ਚਲੋ। ਚਲੋ ਠੀਕ।